ਦੇਖੋ, ਇਹ ਮੇਰੇ ਹੱਥ ਬਸ ਨਹੀਂ ਹੈ। ਬੀਟੀ ਸਾਹਿਬ ਦਾ ਖਾਸ ਹੁਕਮ ਹੈ ਕਿ ਹਸਨ ਅਬਦਾਲ ਦੇ ਸਟੇਸ਼ਨ ਤੇ ਰੇਲ ਨਹੀਂ ਰੁਕੇਗੀ। ਸੋ ਤੁਸੀਂ ਸਾਰੀ ਸੰਗਤ ਨੂੰ ਲੈ ਕੇ ਵਾਪਸ ਮੁੜ ਜਾਓ।
ਮਾਸਟਰ ਜੀ, ਬਾਬਾ ਦੀਪ ਸਿੰਘ ਜੀ ਦੇ ਵਾਰਿਸ ਜਦੋਂ ਇੱਕ ਵਾਰੀ ਲਕੀਰ ਖਿੱਚ ਦੇਣ ਨਾ, ਤਾਂ ਫਿਰ ਵਾਪਸ ਮੁੜਨ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ।
ਦੇਖੋ, ਮੈਂ ਸਰਕਾਰੀ ਮੁਲਾਜ਼ਮ ਹਾਂ ਤੇ ਸਰਕਾਰ ਦੇ ਹੁਕਮਾਂ ਨਾਲ ਬੱਝਿਆ ਹੋਇਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਹਾਨੂੰ ਵੀ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਸਰ ਜੀ, ਸਰਕਾਰੀ ਹੁਕਮ ਮੰਨਣ ਦੇ ਤੁਸੀਂ ਪਾਬੰਦ ਹੋ, ਅਸੀਂ ਨਹੀਂ।
ਗੱਲ ਸੁਣ ਵੇ ਬਾਬੂਆ, ਜੇ ਤੂੰ ਰੇਲ ਨਾ ਨਾ ਰੋਕੀ ਤੇ ਅਸੀਂ ਸਾਰਿਆਂ ਨੇ ਰੇਲ ਦੇ ਥੱਲੇ ਆ ਕੇ ਮਰ ਜਾਣਾ ਤੇ ਇਹਦਾ ਲੇਖਾ ਜੋਖਾ ਬਾਬੇ ਨਾਨਕ ਦੇ ਘਰ ਤੈਨੂੰ ਭੁਗਤਣਾ ਪੈਣਾ, ਸਮਝ ਗਿਆ ਨਾ ਤੂੰ?
ਬੀਬੀ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਲੰਗਰ ਜਦੋਂ ਇੱਕ ਵਾਰੀ ਅਰਦਾਸ ਦੀ ਓਟ ਵਿੱਚ ਤਿਆਰ ਹੁੰਦਾ ਨਾ, ਤਾਂ ਫਿਰ ਭੁੱਖਿਆਂ ਨੂੰ ਰਜਾਏ ਬਿਨਾਂ ਵਾਪਸ ਨਹੀਂ ਮੁੜੀਦਾ। ਇਹ ਗੁਰੂ ਘਰ ਦੀ ਮਰਿਆਦਾ ਹੈ ਤੇ ਗੁਰੂ ਨਾਨਕ ਦੇ ਮਿੱਠੇ ਪ੍ਰਸ਼ਾਦੇ।
ਮਿੱਠੇ ਪ੍ਰਸ਼ਾਦੇ?
ਜੀ ਹਾਂ, ਬਾਬੇ ਨਾਨਕ ਦੇ ਮਿੱਠੇ ਪ੍ਰਸ਼ਾਦੇ।
ਤੁਸੀਂ ਸਮਝਦੇ ਕਿਉਂ ਨਹੀਂ? ਮੈਂ ਮਜਬੂਰ ਹਾਂ।
ਚਲੋ ਸਰਦਾਰ ਜੀ।
ਚਲੋ ਜੀ।
ਚਲੋ।
ਮੇਰੀ ਗੱਲ ਤਾਂ ਸੁਣੋ।
ਅਸੀਂ ਕੋਈ ਗੱਲ ਨਹੀਂ ਸੁਣਨੀ ਤੇਰੀ ਹੁਣ।
ਉਹ ਭਾਈ, ਸੁਣਦੇ ਕਿਉਂ ਨਹੀਂ? ਉਹ ਰੁਕੋ ਤਾਂ ਸਹੀ।
ਕਮਾਲ ਕਰਦੇ ਹੋ ਸਿੰਘ ਜੀ, ਤੁਹਾਡੀ ਹਾਲਤ ਦੇਖ ਕੇ ਇੱਕ ਨਿਵਾਲਾ ਵੀ ਸਾਡੇ ਅੰਦਰ ਨਹੀਂ ਜਾ ਸਕਦਾ।
ਚੁੱਪ।
ਚੁੱਪ, ਰੋਣਾ ਨਹੀਂ, ਚੁੱਪ ਕਰ।
ਚਲੋ ਸਿੰਘੋ, ਚਲੋ, ਇਹਨਾਂ ਨੂੰ ਬਾਹਰ ਕੱਢੋ, ਆਪਾਂ ਹਸਪਤਾਲ ਲੈ ਕੇ ਚੱਲੀਏ ਇਹਨਾਂ ਨੂੰ।
ਕੱਢੋ, ਛੇਤੀ।
ਨਹੀਂ, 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 ਨਹੀਂ। ਇਹਨਾਂ ਨੇ ਆਪਣੀ ਸ਼ਹੀਦੀ ਤੁਹਾਨੂੰ ਲੰਗਰ ਛਕਾਉਣ ਦੇ ਵਾਸਤੇ ਦਿੱਤੀ ਹੈ। ਜੇ ਤੁਸੀਂ ਅੱਜ ਇੱਥੋਂ ਭੁੱਖੇ ਪੇਟ ਚਲੇ ਗਏ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਲੰਗਰ ਛਕ ਲਓ, ਲੰਗਰ ਛਕ ਲਓ।
ਪਰ ਪੁੱਤ।
ਚਲੋ ਲੰਗਰ ਛਕੀਏ।
ਲੰਗਰ ਜ਼ਰੂਰ।
ਚਲੋ, ਚਲੋ।
ਕੀ ਭਾਣਾ ਵਰਤ ਗਿਆ।
ਛਕਾਓ, ਛਕਾਓ, ਛੇਤੀ ਛਕਾਓ। ਚਲੋ, ਚਲੋ, ਜਲਦੀ ਆਓ, ਬੈਠੋ, ਪ੍ਰਸ਼ਾਦਾ ਛਕਾਓ। ਆ ਵੀ ਚਲੋ, ਛੇਤੀ ਪੰਗਤ ਸਜਾਓ।
ਮੈਂ ਸਮਾਂ ਜਿਹੜਾ ਕਦੇ ਰੁਕਦਾ ਨਹੀਂ, ਅੱਜ ਫੇਰ ਹਸਨ ਅਬਦਾਲ ਦੇ ਵਿੱਚ ਰੁਕ ਗਿਆ। 550 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਪੰਜਾ ਦੇ ਕੇ ਇੱਕ ਵੱਡਾ ਪੱਥਰ ਰੋਕਿਆ ਸੀ। ਅੱਜ ਫੇਰ ਇਸ ਭਾਗਾਂ ਭਰੀ ਧਰਤੀ ਤੇ ਇਹਨਾਂ ਮਰਜੀਵੜਿਆਂ ਨੇ ਲੰਗਰ ਛਕਾਉਣ ਦੇ ਵਾਸਤੇ ਹੱਸ-ਹੱਸ ਕੇ ਆਪਣੀਆਂ ਜਾਨਾਂ ਵਾਰ ਕੇ ਮੈਨੂੰ ਫੇਰ ਰੋਕ ਦਿੱਤਾ। ਇਹ ਮਿੱਠੇ ਪ੍ਰਸ਼ਾਦਿਆਂ ਦੇ ਰੂਪ ਵਿੱਚ ਅੱਜ ਬਾਬਾ ਨਾਨਕ ਫੇਰ ਆਇਆ। ਅੱਜ ਬਾਬਾ ਨਾਨਕ।
ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਬਾਪੂ, ਅੱਜ ਤੇਰੇ ਪੁੱਤ ਨੇ ਪਗੜੀ ਸੰਭਾਲ ਹੀ ਲਈ ਹੈ ਨਾ?
<laughs> ਤੇਰੀ ਇਸ ਪੱਗ ਦੇ ਸੋਹਲੇ ਤਾਂ ਰਹਿੰਦੀ ਦੁਨੀਆ ਤੱਕ ਗਾਏ ਜਾਣਗੇ ਮੇਰਿਆ ਪੁੱਤਰਾ।
ਓ ਕੋਈ ਮੇਰੇ ਵੱਲ ਵੀ ਧਿਆਨ ਕਰ ਲਓ। ਪਹਿਲੀ ਸ਼ਹੀਦੀ ਤੇ ਮੇਰੀ ਹੋਈ ਹੈ, ਵੀਰੇ ਨੇ ਤੇ ਬਾਅਦ ਚ ਸ਼ਹੀਦੀ ਚੋਲਾ ਪਾਇਆ ਹੈ।
ਗੁਰਮੁਖ ਪੁੱਤਰ, ਇਹ ਉਹ ਅਸਥਾਨ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਪੰਜਾ ਲਾ ਕੇ ਹੰਕਾਰੀਆਂ ਦੇ ਹੰਕਾਰ ਨੂੰ ਤੋੜਿਆ ਸੀ। ਤੇ ਅੱਜ ਫੇਰ ਉਸੇ ਹੀ ਅਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਸਾਰਿਆਂ ਸਿੰਘਾਂ ਦੇ ਵਿੱਚ ਆਪ ਵਰਤੇ ਨੇ। ਇਸ ਲਈ ਤੂੰ ਬੜਾ ਭਾਗਾਂ ਵਾਲਾ ਹੈ ਪੁੱਤਰ।
ਬਾਪੂ, ਹੁਣ ਜ਼ੁਲਮ ਨੂੰ ਠੱਲ੍ਹ ਪੈ ਜਾਊਗੀ?
<laughs> ਇਹ ਉਸ ਰੱਬ ਦੀ ਕੁਦਰਤ ਹੈ ਮੇਰੇ ਬੱਚੇ। ਜਿੱਥੇ ਫੁੱਲ ਹੁੰਦੇ ਆ ਨਾ, ਉੱਥੇ ਕੰਡੇ ਹੁੰਦੇ ਹੀ ਹੁੰਦੇ ਆ। ਔਰ ਇਹਨਾਂ ਕੰਡਿਆਲੀਆਂ ਰਾਹਾਂ ਤੇ ਤੁਰ ਕੇ ਹੀ ਤੁਹਾਡੇ ਵਰਗੇ ਯੋਧੇ ਪੈਦਾ ਹੁੰਦੇ ਨੇ। ਔਰ ਤੁਹਾਡੇ ਵਰਗੇ ਸੂਰਬੀਰਾਂ ਦੀਆਂ ਸ਼ਹਾਦਤਾਂ ਕਦੇ ਅਜਾਈਂ ਨਹੀਂ ਜਾਂਦੀਆਂ, ਬਲਕਿ ਆਉਣ ਵਾਲੀਆਂ ਨਸਲਾਂ, ਸਾਡੀ ਨੌਜਵਾਨ ਪੀੜ੍ਹੀ ਤੁਹਾਡੀਆਂ ਸ਼ਹਾਦਤਾਂ ਤੋਂ ਜ਼ੁਲਮ ਦੇ ਖਿਲਾਫ ਲੜਨ ਦੀ ਹਮੇਸ਼ਾ ਤਾਕਤ ਲੈਂਦੀ ਰਹੇਗੀ।
ਬਾਪੂ, ਸਾਡੇ ਗੁਰਦੁਆਰੇ ਹੁਣ ਆਜ਼ਾਦ ਰਹਿਣਗੇ?
ਹਾਂ ਪੁੱਤਰ, ਬਿਲਕੁਲ ਆਜ਼ਾਦ ਰਹਿਣਗੇ। ਦਸਮ ਪਾਤਸ਼ਾਹ ਨੇ ਨਾ ਪੰਜਾਂ ਨੂੰ ਪ੍ਰਧਾਨਗੀ ਦਿੱਤੀ ਹੈ ਤੇ ਉਹਨਾਂ ਪੰਜਾਂ ਦੀ ਅਗਵਾਈ ਵਿੱਚ ਹੀ ਸਾਡਾ ਖਾਲਸਾ ਪੰਥ ਹੁਣ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ।
ਚਲੋ ਫਿਰ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਛੱਡਦੇ ਹਾਂ।
ਤੇ ਛੱਡੋ ਫਿਰ ਜੈਕਾਰਾ ਪੁੱਤਰ ਜੀ।